ਅੱਜ ਦਾ ਜਿਹੜਾ ਮੁੱਖ ਮੰਤਵ ਆ ਕਿ PunjabSarkar ਨੇ ਜਿਹੜੀ ਪਿਛਲੇ ਦਿਨੀ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਹ ਅਨਾਉਂਸ ਕੀਤੀ ਆ ਔਰ ਉਹ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੋਟੀਫਾਈ ਕੀਤੀਆਂ, ਉਸ ਦੇ ਖਿਲਾਫ ਅਸੀਂ ਸਾਰੇ ਪੰਜਾਬ ਦੇ ਵਿੱਚ ਤੇ ਉਸੇ ਕੜੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਅਦਾਲਤ ਚੱਕ ਪਿੰਡ ਔਰ ਮਾਛੀਜਵਾ ਦਾ ਜਿਹੜਾ ਕਰੀਬ ਬਹੁਤ ਹੀ ਫਰਟਾਈਲ ਔਰ ਉਪਜਾਊ ਜਿਹੜੀ ਧਰਤੀ ਆ, ਜਿਹੜੀ ਵਾਹੀਯੋਗ ਧਰਤੀ ਆ, ਉਹਨੂੰ ਸਰਕਾਰ ਜਿਹੜੀ ਆ ਹਾਊਸਿੰਗ ਕਲੋਨੀਆਂ ਬਣਾਉਣਾ ਚਾਹੁੰਦੀ ਆ, ਉਹਦੇ ਖਿਲਾਫ ਅਸੀਂ ਜਿਹੜਾ ਹੈ ਅੱਜ ਪ੍ਰੋਟੈਸਟ ਮਾਰਚ ਕਰ ਰਹੇ ਹਾਂ।
ਕਿੰਨੇ ਰਕਬੇ ਦੇ ਵਿੱਚ ਇਹ ਮਤਲਬ ਬਣਨ ਜਾ ਰਹੀ ਹੈ?
ਇਹ ਸਾਡੇ ਦੋਵਾਂ ਪਿੰਡਾਂ ਦਾ, ਮਾਛੀਜਵਾ ਤੇ ਅਦਾਲਤ ਚੱਕ ਦਾ 70 ਕਿੱਲੇ ਦੇ ਕਰੀਬ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਬਹੁਤ ਹੀ ਮਤਲਬ ਉਪਜਾਊ ਜ਼ਮੀਨ ਜਿਹੜੀ ਆ ਉਹ ਖੋਹੀ ਜਾ ਰਹੀ ਹੈ।
ਕਿੰਨੇ ਕਿਸਾਨ ਪ੍ਰਭਾਵਿਤ ਹੋਏ?
ਇਹਦੇ ਨਾਲ 40-50 ਤੋਂ ਉੱਪਰ ਕਿਸਾਨ ਆ, ਕੁਛ ਜਿਹੜੇ ਡਾਇਰੈਕਟ ਖੇਤੀ ਕਰਦੇ ਆ, ਕੁਛ ਨਾਲ ਸਹਾਇਕ ਧੰਦੇ ਕਰਦੇ ਆ ਔਰ ਜਿਨ੍ਹਾਂ ਦਾ ਥੋੜ੍ਹੀ ਥੋੜ੍ਹੀ ਜ਼ਮੀਨ ਆ, 2-2 3 ਕਿੱਲੇ ਵੀ ਆ ਰਹੀ ਆ, ਉਹਨਾਂ ਦਾ ਸਾਰਾ ਹੀ ਜਿਹੜਾ ਅਰਥਚਾਰਾ ਆ ਉਹ ਮਤਲਬ ਜਿਹੜਾ ਖਰਾਬ ਕਰ ਦੇਣਾ ਸਰਕਾਰ ਨੇ ਔਰ ਉਹਨਾਂ ਵਾਸਤੇ ਕੋਈ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ।
ਊਣਤਾਈਆਂ ਕਿੱਥੇ ਮਹਿਸੂਸ ਕਰਦੇ ਹੋ ਇਸ ਪਾਲਿਸੀ ਦੇ ਵਿੱਚ?
ਊਣਤਾਈਆਂ ਇਹ ਆ ਵੀ ਸਾਡੀ ਜਿਹੜੀ ਆ ਬਹੁਤ ਸਾਰੀਆਂ ਪਹਿਲਾਂ ਹੀ ਜਿਹੜੀਆਂ ਸਾਡੇ ਕਪੂਰਥਲੇ ਜ਼ਿਲ੍ਹੇ ਦਾ ਹੀ ਲਾ ਲਓ ਵੀ ਫਤਿਹਪੁਰ ਨਗਰ ਕਲੋਨੀ ਆ ਜਿਹੜੀ ਕਾਂਜਲੀ ਰੋਡ ਤੇ ਆ, ਔਰ ਜਿਹੜੀ ਸੁੱਖ ਸਾਗਰ ਕਲੋਨੀ ਆ, ਔਰ ਜਿਹੜੀ ਆ ਜੇਲ੍ਹ ਜਿਹੜੀ ਸੀ ਸਾਡੀ ਪੁੱਡਾ ਨੇ ਅਡਾਪਟ ਕੀਤੀ ਸੀ, ਪੁੱਡਾ ਬਣਾਈ ਕਲੋਨੀ, ਉਹਦੇ 'ਚ ਇੱਕ ਵੀ ਘਰ ਜਿਹੜਾ ਅਜੇ ਤੱਕ ਨਹੀਂ ਬਣਿਆ ਔਰ ਜਦੋਂ ਕਿ ਪਹਿਲਾਂ ਹੀ ਲੋੜ ਨਹੀਂ ਗੀ। ਔਰ ਜਿਹੜੀ ਸਾਡੀਆਂ ਸਰਕਾਰਾਂ ਵਾ ਉਹ ਜਿਹੜੀ ਖੇਤੀ ਜ਼ਮੀਨ ਜੋ ਘਟਾਉਂਦੀਆਂ ਤੇ ਸਾਡਾ ਜਿਹੜਾ ਅੰਨ ਸੰਕਟ ਆ, ਜਿਹੜੇ ਅਸੀਂ 80 ਕਰੋੜ ਤੋਂ ਵੱਧ ਲੋਕਾਂ ਨੂੰ ਜਿਹੜਾ ਅਨਾਜ ਦੇਣਾ ਆ, ਉਹ ਕਿੱਥੋਂ ਦਿਆਂਗੇ? ਔਰ ਦੂਸਰੀ ਗੱਲ ਇਹ ਆ ਕਿ ਵੀ ਪੰਜਾਬ ਦੀ ਜ਼ਮੀਨ ਜਿਹੜੀ ਆ ਇਹ ਸਭ ਤੋਂ ਉਪਜਾਊ ਜ਼ਮੀਨ ਆ, ਜਿਹਦੇ ਵਿੱਚ ਅਸੀਂ ਕਣਕ ਤੇ ਜਿਹੜਾ ਸਾਡਾ ਹੈਗਾ ਧਾਨ ਦੀ ਫਸਲ ਆ, ਜਿਹੜਾ ਅਨਾਜ ਭੰਡਾਰ ਆ ਸਾਡਾ ਦੇਸ਼ ਦਾ, ਉਹਦਾ ਬਹੁਤ ਵੱਡਾ ਹਿੱਸਾ ਇਹ ਜਿਹੜੇ ਕਿਸਾਨਾਂ ਕੋਲ ਜਿਹੜੇ ਹੁਣ ਮਤਲਬ ਜ਼ਮੀਨ ਖੋਹੀ ਜਾਂਦੇ ਉਹ ਪੈਦਾ ਕਰਦਾ।
ਮਤਲਬ ਕਈ ਐਜੀਟੇਸ਼ਨ ਤੋਂ ਬਾਅਦ ਵੀ ਸਰਕਾਰ ਦਾ ਰਵੱਈਆ ਬਦਲਣਾ ਨਾਂ ਨਹੀਂ ਲੈ ਰਿਹਾ, ਕਿ ਕਹਿਣਾ ਕੀ ਚਾਹੁੰਦੇ ਹੋ ਕਿ ਸਰਕਾਰ ਚਾਹੁੰਦੀ ਕੀ ਹੈ?
ਦੇਖੋ ਜੀ, ਸਰਕਾਰ ਜਿਵੇਂ ਕੇਂਦਰ ਸਰਕਾਰ ਕਿਸਾਨਾਂ ਦੇ ਵੈਰ ਪਈ ਹੋਈ ਆ, ਕਿਸਾਨਾਂ ਨੂੰ ਉਜਾੜਨਾ ਚਾਹੁੰਦੀ ਆ ਔਰ ਕਿਸਾਨੀ ਹੀ ਹਿੰਦੁਸਤਾਨ ਦੀ ਜਿਹੜੀ ਆ ਅਰਥਚਾਰੇ ਦਾ ਮੁੱਖ ਧੁਰਾ ਆ ਔਰ ਜਿਹੜਾ ਵਿਦੇਸ਼ੀ ਮੁਦਰਾ ਵੀ ਕਿਸਾਨ ਹੀ ਕਮਾ ਕੇ ਦਿੰਦੇ ਆ, ਜਿਹੜੀ ਬਹੁਤ ਵੱਡੀ ਮਾਤਰਾ ਵਿੱਚ ਜਿਹੜੀ ਆ ਕਿਸਾਨ ਬਾਸਮਤੀ ਤੋਂ ਤੇ ਹੋਰ ਫਸਲਾਂ ਤੋਂ। ਔਰ ਇਹ PunjabSarkar ਵੀ ਉਸੇ ਰਾਹ ਤੁਰ ਪਈ ਆ, ਕਿਉਂਕਿ ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਪ੍ਰਾਈਵੇਟ ਪਲੇਅਰ ਆ, ਉਹਨਾਂ ਨੂੰ ਇੱਥੇ ਲਿਆ ਕੇ ਜਿਹੜਾ ਵਾ ਸਾਡੀਆਂ ਜ਼ਮੀਨਾਂ ਦੇ ਮਾਲਕ ਬਣਾ ਕੇ ਔਰ ਮੁਨਾਫਾ ਖੁਦ ਕਮਾਉਣਾ ਚਾਹੁੰਦੀ।
ਮੈਂ ਭਾਜੀ ਪਿੰਡ ਅਦਾਲਤ ਚੱਕ ਦਾ ਵਸਨੀਕ ਆ। ਮੇਰੀ ਇਸ ਲੈਂਡ ਪੂਲਿੰਗ ਪਾਲਿਸੀ ਵਿੱਚ 3 ਏਕੜ ਜਿਹੜੀ ਜ਼ਮੀਨ ਆ ਉਹ ਆਈ ਹੈਗੀ ਆ ਔਰ ਮੇਰੀ ਜ਼ਮੀਨ ਜਿਹੜੀ ਜੀਟੀ ਰੋਡ ਤੇ ਔਰ ਕਮਰਸ਼ੀਅਲ ਪ੍ਰਾਪਰਟੀ ਆ ਸਾਰੀ ਮੇਰੀ। ਮੈਂ ਪਿਤਾ ਪੁਰਖੀ ਮੇਰੀ ਜ਼ਮੀਨ ਆ, ਇਹ ਸਾਰੀ ਹੀ ਜ਼ਮੀਨ ਇੱਥੇ ਜੰਗਲ ਝਾੜੀਆਂ ਹੁੰਦੇ ਸੀ, ਮੇਰੇ ਫਾਦਰ ਸਾਹਿਬ ਉਹਨਾਂ ਨੇ ਬੜੀ ਮਿਹਨਤ ਕਰਕੇ ਪੱਟ ਕੇ ਬਣਾਈ ਆ ਔਰ ਅਸੀਂ ਇਸੇ ਜ਼ਮੀਨ ਤੋਂ ਹੀ ਮੇਰੇ ਪਰਿਵਾਰ ਦਾ, ਮੇਰੇ ਬੱਚਿਆਂ ਦਾ ਸਾਡਾ ਰੁਜ਼ਗਾਰ ਚੱਲ ਰਿਹਾ ਹੈਗਾ। ਔਰ ਇਦਾਂ ਹੀ ਵੀ ਜਿਹੜੇ 50 ਏਕੜ ਅਦਾਲਤ ਚੱਕ ਪਿੰਡ ਦੀ ਜ਼ਮੀਨ ਆਈ ਆ ਔਰ 20 ਏਕੜ ਜਿਹੜੀ ਹੈਗੀ ਆ ਮਾਛੀ ਦੀ ਆਈ ਆ। ਉਹਦੇ ਵਿੱਚ 35 ਤੋਂ 40 ਜਿਹੜੇ ਜ਼ਿਮੀਂਦਾਰ ਮੇਰੇ ਵਰਗੇ ਆ ਪ੍ਰਭਾਵਿਤ ਹੈਗੇ ਆ, ਕਿਉਂਕਿ ਇੱਥੇ ਤਿੰਨ ਤਿੰਨ ਚਾਰ ਚਾਰ ਕਿੱਲੇ ਜ਼ਮੀਨ ਔਰ ਤਿੰਨ ਤਿੰਨ ਚਾਰ ਚਾਰ ਹੀ ਭਰਾ ਹੈਗੇ ਆ। ਇਸ ਕਰਕੇ ਇਸ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਆ। ਅਸੀਂ ਕਿਸੇ ਵੀ ਕੀਮਤ ਤੇ ਜਿਹੜੀ ਇਹ ਜ਼ਮੀਨ ਆ ਨਹੀਂ ਦੇਵਾਂਗੇ ਸਰਕਾਰ ਨੂੰ। ਅਸੀਂ ਆਪਦੇ ਖੂਨ ਦੇ ਆਖਰੀ ਕਤਰੇ ਤੱਕ ਲੜਾਂਗੇ ਸਰਕਾਰ ਦੇ ਨਾਲ, ਕਾਨੂੰਨੀ ਲੜਾਈ ਵੀ ਲੜਾਂਗੇ, ਹੱਥਾਂ ਪੈਰਾਂ ਦੀ ਲੜਾਈ ਹੋਈ ਤਾਂ ਉਹ ਵੀ ਲੜਾਂਗੇ, ਕਿਉਂਕਿ ਸਾਡਾ ਰੋਟੀ ਦਾ ਰੁਜ਼ਗਾਰ ਜੋ ਵੀ ਹੈਗਾ ਇੱਥੋਂ ਚੱਲਦਾ ਹੈਗਾ। ਔਰ ਸਰਕਾਰ ਚਾਹੁੰਦੀ ਆ ਕਿਸਾਨੀ ਖਤਮ ਕਰੀਏ ਔਰ ਕਲੋਨੀਆਂ ਬਣਾ ਕੇ ਸਰਕਾਰ ਪੈਸੇ ਕੱਟਣੇ ਚਾਹੁੰਦੀ ਆ। ਔਰ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਨੂੰ ਪਲਾਟ ਕਿੱਥੇ ਦੇਣਾ, ਕਦੋਂ ਦੇਣਾ। ਪਹਿਲੋਂ ਕਿ ਸਰਕਾਰ ਕਹਿੰਦੀ ਸੀ ਜੋ ਵੀ ਪਾਲਿਸੀ ਬਣਾਵਾਂਗੇ ਅਸੀਂ ਪਿੰਡ ਦੇ ਲੋਕਾਂ ਨਾਲ, ਕਿਸਾਨਾਂ ਨਾਲ ਮਸ਼ਵਰਾ ਕਰਕੇ ਬਣਾਵਾਂਗੇ। ਕਿਸੇ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ। ਸਾਨੂੰ ਜਦੋਂ ਨੋਟੀਫਿਕੇਸ਼ਨ ਹੋਇਆ ਉਦੋਂ ਹੀ ਪਤਾ ਲੱਗਾ ਹੈ। ਇਸ ਕਰਕੇ ਅਸੀਂ ਕਿਉਂਕਿ ਸਾਡੀ ਮਰਜ਼ੀ ਦੇ ਖਿਲਾਫ ਸਾਡੀ ਮਾਂ ਵਰਗੀ ਜ਼ਮੀਨ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ, ਇਸ ਕਰਕੇ ਅਸੀਂ ਇਸ ਪਾਲਿਸੀ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ
ਕੁੱਲ ਕਿੰਨਾ ਰਕਬਾ ਜਿਹੜਾ ਸੁਲਤਾਨਪੁਰ ਲੋਧੀ ਦਾ ਪ੍ਰਭਾਵਿਤ ਹੋ ਰਿਹਾ?
ਸੁਲਤਾਨਪੁਰ ਲੋਧੀ ਦਾ ਸਰ 70 ਏਕੜ ਜਿਹੜਾ ਰਕਬਾ ਵਾ ਇਸ ਲੈਂਡ ਪਾਲਿਸੀ ਦੇ ਅੰਦਰ ਆ ਰਿਹਾ ਹੈਗਾ। ਹਾਂਜੀ।